ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਜੀ ਤੁਹਾਨੂੰ ਆਪਾਂ ਦਿਖਾਵਾਂਗੇ ਆਪਣੀ ਵੱਛੀ ਦੀ ਗਰੋਥ। Tornado bull ਦੀ ਜਿਹੜੀ ਵੱਛੀ ਸੀਗੀ ਆਪਣੀ, ਸੋ ਵੱਛੀ ਆਪਣੀ 12 ਤੋਂ 13 ਦਿਨ ਦੀ ਹੋ ਚੁੱਕੀ ਆ। ਗਰੋਥ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ। ਸੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਸ ਦੀ ਆਪਾਂ ਡਾਈਟ ਕੀ ਕੀ ਦੇ ਰਹੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਇਸ ਨੂੰ 2 ਕਿਲੋ ਦੁੱਧ ਸੁਬਾਹ ਪਿਆ ਰਹੇ ਹਾਂ, 2 ਕਿਲੋ ਸ਼ਾਮ ਨੂੰ, 4 ਕਿਲੋ ਦੁੱਧ ਹੋ ਗਿਆ ਡੇਲੀ ਦਾ, ਠੀਕ ਆ ਜੀ। ਸੋ ਉਸ ਦੇ ਵਿੱਚ ਆਪਾਂ ਇਸ ਨੂੰ ਮਿਲਕ ਰਿਪਲੇਸਰ ਜਿਹੜਾ ਆਪਾਂ ਲੈ ਕੇ ਆਏ ਸੀ, ਤੁਹਾਨੂੰ ਵੀਡੀਓ ਅੱਗੇ ਸ਼ੇਅਰ ਕੀਤੀ ਚੈਨਲ ਤੇ ਆਪਣੇ, ਤੁਸੀਂ ਜਾ ਕੇ ਦੇਖ ਵੀ ਸਕਦੇ ਆ। ਮਿਲਕ ਰਿਪਲੇਸਰ ਵਾਲਾ ਆਪਾਂ ਦੁੱਧ ਇਸ ਨੂੰ ਪਿਆ ਰਹੇ ਹਾਂ, 2 ਕਿਲੋ ਸੁਬਾਹ, 2 ਕਿਲੋ ਸ਼ਾਮ ਨੂੰ। ਤੇ ਆਪਾਂ ਇੱਕ ਇਹਦੀ ਸੁਪਰ ਕਾਫ ਕਾਰਗਲ ਦੀ ਫੀਡ ਉਹ ਸ਼ੁਰੂ ਕਰਤੀ ਆ, ਠੀਕ ਆ ਜੀ। 5 ਤੋਂ 6 ਦਿਨ ਹੋ ਗਏ ਸ਼ੁਰੂ ਕੀਤੀ ਨੂੰ। ਉਹ ਆਪਾਂ 2 ਤੋਂ 250 ਗ੍ਰਾਮ ਸੁਬਾਹ ਤੇ 2 ਤੋਂ 250 ਗ੍ਰਾਮ ਸ਼ਾਮ ਨੂੰ ਦੁੱਧ ਦੇ ਵਿੱਚ ਹੀ ਘੋਲ ਕੇ ਇਸ ਨੂੰ ਪਿਆ ਦਿੰਦੇ ਆ, ਠੀਕ ਆ ਜੀ। ਵੈਸੇ ਇਹ ਖਾਣ ਨਹੀਂ ਲੱਗੀ ਹਲੇ, ਜਦੋਂ ਇਸ ਨੇ ਖਾਣੀ ਸ਼ੁਰੂ ਕਰਤੀ ਤਾਂ ਆਪਾਂ ਦੁੱਧ ਵਿੱਚ ਘੋਲਣੀ ਬੰਦ ਕਰ ਦੇਣੀ ਆ, ਠੀਕ ਆ। ਇੱਕ ਫੀਡ ਕਾਰਗਲ ਦੀ ਆਉਂਦੀ ਆ ਪ੍ਰੀਮੀਅਮ ਸਟਾਰਟਰ, ਉਹ 1130 ਦੀ ਆਉਂਦੀ ਹੈ 25 ਕਿਲੋ ਦੀ ਬੋਰੀ, ਤੇ ਇਹ ਆਪਾਂ ਲੈ ਕੇ ਆਏ ਆ ਸੁਪਰ ਕਾਫ, ਇਹ 1150 ਦੀ ਆਉਂਦੀ ਹੈ। 20 ਰੁਪਈਆਂ ਦਾ ਫਰਕ ਆ। ਰਿਜ਼ਲਟ ਆਪਾਂ ਨੂੰ ਇਹਦਾ ਜ਼ਿਆਦਾ ਵਧੀਆ ਲੱਗਿਆ ਉਸ ਦੇ ਨਾਲੋਂ, ਠੀਕ ਆ ਜੀ। ਵੈਸੇ ਰਿਜ਼ਲਟ ਉਹਦਾ ਵੀ ਚੰਗਾ, ਬਟ ਆਪਾਂ ਇਸ ਦਾ ਰਿਜ਼ਲਟ ਜ਼ਿਆਦਾ ਆਪਾਂ ਨੂੰ ਵਧੀਆ ਲੱਗਿਆ। ਤੇ ਇੱਕ ਆਪਾਂ ਇਸ ਨੂੰ ਜਿਹੜੀ ਮੜੱਪਾਂ ਵਾਲੀ ਦਵਾਈ ਹੁੰਦੀ ਆ ਪੀਣ ਵਾਲੀ, ਉਹ ਆਪਾਂ ਇਸ ਨੂੰ ਇੱਕ ਵਾਰੀ ਦੇ ਚੁੱਕੇ ਹਾਂ, ਠੀਕ ਆ ਜੀ। 10 ml dose ਉਹਦੀ ਹੁੰਦੀ ਆ। ਸੋ ਉਹ ਦਸਾਂ ਦਸਾਂ ਦਿਨਾਂ ਬਾਅਦ ਦੇਈ ਜਾਣੀ ਹੁੰਦੀ ਆ, ਚਾਹੇ ਅੰਦਰ ਮੜੱਪ ਪੈਣ ਚਾਹੇ ਨਾ ਪੈਣ, ਉਹ ਆਪਾਂ ਦਸਾਂ ਦਸਾਂ ਦਿਨਾਂ ਬਾਅਦ ਦੇਣੀ ਹੀ ਹੁੰਦੀ ਆ। ਜਦੋਂ ਆਪਣੀ ਵਿੱਚ 10 ਦਿਨਾਂ ਦੀ ਹੋ ਗਈ ਉਦੋਂ 10 ml, ਜਦੋਂ 20 ਦਿਨਾਂ ਦੀ ਹੋ ਗਈ ਉਦੋਂ 10 ml, ਜਦੋਂ 30 ਦੀ ਹੋ ਗਈ 10 ml, ਠੀਕ ਆ ਜੀ। ਇਸੇ ਤਰ੍ਹਾਂ 10-10 ਦਿਨਾਂ ਬਾਅਦ 10-10 ml ਉਸਨੂੰ ਦੇਈ ਜਾਣਾ ਵਾ। 3 ਮਹੀਨੇ ਤੱਕ ਹੁੰਦਾ ਉਹ ਰੂਟੀਨ ਉਹਦਾ। ਉਸ ਤੋਂ ਬਾਅਦ ਉਸ ਦੀ ਗੋਲੀ ਸ਼ੁਰੂ ਹੋ ਜਾਂਦੀ ਹੁੰਦੀ ਹੈ ਮੜੱਪਾਂ ਵਾਲੀ, ਠੀਕ ਆ ਜੀ। ਸੋ ਇਹ ਆ ਇਸ ਦਾ ਹੁਣ ਤੱਕ ਦਾ ਡਾਈਟ ਪਲਾਨ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਗਰੋਥ ਤੁਸੀਂ ਦੇਖ ਰਹੇ ਆ ਵੱਛੀ ਦੀ, ਬਹੁਤ ਹੀ ਸੋਹਣੀ ਗਰੋਥ ਹਾਲੇ ਤੱਕ ਤਾਂ ਆ ਰਹੀ ਆ। ਬਾਕੀ ਜਿਵੇਂ ਜਿਵੇਂ ਅੱਗੇ ਇਸ ਦੀ ਗਰੋਥ ਹੁੰਦੀ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ, ਠੀਕ ਆ ਜੀ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।